ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜੀਵਨ ਬਹੁਤ ਵੱਡੇ ਸੰਕਟ ਨਾਲ ਭਰਿਆ। 2 ਤੋਂ 3 ਸਾਲ ਦੀ ਉਮਰ ਵਿਦਵਾਨਾਂ ਲਿਖੀ ਹੈ। ਚੂਨਾ ਮੰਡੀ ਲਾਹੌਰ ਦੀ ਧਰਤੀ। ਅੱਜ ਸਾਧ ਸੰਗਤ 2 ਤੋਂ 3 ਸਾਲ ਦੇ ਕਰੀਬਨ ਉਮਰ ਹੈ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, 3 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਹੈ? 3 ਸਾਲ ਦੀ ਉਮਰ ਹੈ, ਭਾਈ ਜੇਠਾ ਨਾਮ ਰੱਖਿਆ ਹੋਇਆ ਹੈ। ਇੱਕ ਦਿਨ ਵਿਹੜੇ ਵਿੱਚ ਚਿੱਟੀਆਂ ਸਫਾਂ ਵਿਛ ਗਈਆਂ, ਕੋਈ ਪਤਾ ਨਹੀਂ ਕਿ ਲਾਸ਼ ਪਈ ਹੈ, ਮਾਂ ਕਿਉਂ ਪਈ ਹੈ, ਬਾਰ-ਬਾਰ ਉਠਾ ਰਹੇ ਨੇ। ਬਸ ਕੁਝ ਘੰਟਿਆਂ ਬਾਅਦ ਉਸ ਲਾਸ਼ ਨੂੰ ਮੋਢਿਆਂ ਤੇ ਚੁੱਕਿਆ, ਸੰਸਕਾਰ ਲਈ ਲੈ ਗਏ। ਪਿਤਾ ਹਰਦਾਸ ਜੀ ਨੇ ਆਪਣੇ ਪੁੱਤਰ ਭਾਈ ਜੇਠੇ ਨੂੰ 3 ਸਾਲ ਦੀ ਉਮਰ ਤੋਂ ਪਿਓ ਦੇ ਨਾਲ ਨਾਲ ਮਾਂ ਦਾ ਪਿਆਰ ਵੀ ਦਿੱਤਾ। 7 ਸਾਲ ਦੀ ਉਮਰ ਹੋਈ, ਅਚਾਨਕ ਅੱਜ ਘਟਨਾ ਘਟ ਗਈ। 7 ਸਾਲ ਤੱਕ ਪਿਤਾ ਹਰਦਾਸ ਜੀ ਨੇ ਬੜਾ ਕੁਝ ਸਿਖਾ ਦਿੱਤਾ। ਰੋਜ਼ ਆਪਣੇ ਨਾਲ ਉਠਾ ਲੈਣਾ, ਸਾਝਰੇ ਇਸ਼ਨਾਨ ਕਰਕੇ ਕੱਪੜੇ ਬਦਲ ਦੇਣੇ। ਫਿਰ ਪਿਤਾ ਜੀ ਦੇ ਨਾਲ 7 ਸਾਲ ਦੀ ਉਮਰ ਤੱਕ ਹੱਥ ਵਟਾਉਣ ਲੱਗ ਪਏ। ਅੱਜ ਇੱਕ ਦੁਖਦਾਈ ਘਟਨਾ ਘਟੀ। ਸਾਧ ਸੰਗਤ, ਅੱਜ ਜੇਠਾ ਤੇ ਨੀਂਦ ਵਿੱਚੋਂ ਜਾਗ ਗਿਆ। ਇਤਿਹਾਸ ਕਹਿੰਦਾ ਅੱਜ ਪਿਤਾ ਹਰਦਾਸ ਨੀਂਦ ਵਿੱਚੋਂ ਨਹੀਂ ਉੱਠੇ। ਆਂਢ ਗੁਆਂਢ ਰੌਲਾ ਪੈ ਗਿਆ, ਰੱਬ ਨੇ ਬੜਾ ਕਹਿਰ ਕਮਾਇਆ। ਮਾਂ ਤੇ ਰੱਬ ਨੇ ਖੋਈ ਸੀ, ਪਿਓ ਵੀ ਖੋਹ ਲਿਆ। ਆਏ ਕੁਝ ਸਿਆਣਿਆਂ ਕਿਹਾ, ਮਾਈ ਅਮਰੋ, ਹੁਣ ਤੂੰ ਕਿਹਨੂੰ ਉਡੀਕਦੀ ਐ? ਤੇਰੇ ਦੋਹਤੇ ਨੂੰ ਕਿਸੇ ਨਹੀਂ ਰੱਖਣਾ, ਚੱਲ ਇਹਨੂੰ ਨਾਲ ਲੈ ਚੱਲ, ਆਪਣੇ ਪਿੰਡ ਲੈ ਚੱਲ। ਅੱਜ ਨਾਨੀ ਨੇ ਆਪਣੇ ਦੋਹਤੇ ਦੇ 4-5 ਕੱਪੜੇ ਗਠੜੀ ਵੰਡੇ ਨੇ, ਲਾਹੌਰ ਤੋਂ ਤੁਰਨ ਲੱਗੇ। ਇਤਿਹਾਸ ਕਹਿੰਦਾ ਲਾਹੌਰ ਦੀਆਂ ਗਲੀਆਂ ਦੇ ਲੋਕ ਕਹਿੰਦੇ ਸਨ ਜੇਠਾ ਯਤੀਮ ਹੋ ਗਿਆ। ਪ੍ਰਿੰਸੀਪਲ ਸਤਵੀਰ ਸਿੰਘ ਹੋਰਾਂ ਬੜਾ ਸੁੰਦਰ ਲਿਖਿਆ। ਕਹਿਣ ਲੱਗੇ, ਬੈਠਿਆਂ ਬੈਠਿਆਂ ਮਾਤਾ ਮਨਸਾ ਦੇਵੀ ਨੇ ਕਿਹਾ, ਪਾਤਸ਼ਾਹ ਸੇਵਾ ਵਿੱਚ ਹੀ ਲੱਗੇ ਰਹਿੰਦੇ ਹੋ, ਆਪਣੀਆਂ ਧੀਆਂ ਬਾਰੇ ਵੀ ਸੋਚੋ, ਵਿਆਹੁਣ ਦੇ ਯੋਗ ਹੋ ਗਈਆਂ। ਸ੍ਰੀ ਗੁਰੂ ਅਮਰਦਾਸ ਮਹਾਰਾਜ ਪੁੱਛਦੇ, ਮਨਸਾ ਦੇਵੀ ਕਿੱਦਾਂ ਦਾ ਘਰ ਤੇ ਵਰ ਚਾਹੀਦਾ ਆਪਣੀ ਦਾਨੀ ਭਾਨੀ ਵਾਸਤੇ ਚਾਹੀਦਾ? ਇੰਨੇ ਨੂੰ ਕੰਨਾਂ 'ਚ ਆਵਾਜ਼ ਪਈ, ਗਲੀ ਵਿੱਚੋਂ ਲੰਘਦਿਆਂ 18 ਸਾਲ ਦੀ ਉਮਰ ਹੈ, ਸਿਰ ਤੇ ਛਾਬਾ ਧਰਿਆ, ਮਿੱਠੀ ਜਿਹੀ ਆਵਾਜ਼ ਨਾਲ ਬੋਲਦੇ ਲੰਘੇ ਨੇ, ਕੋਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਆਵਾਜ਼ ਕੰਨਾਂ 'ਚ ਪਈ, ਝੱਟ ਮਾਤਾ ਮਨਸਾ ਦੇਵੀ ਬੋਲੇ, ਕਹਿੰਦੇ ਮਹਾਰਾਜ ਵਰ ਹੋਵੇ ਤਾਂ ਮੇਰੀ ਭਾਨੀ ਵਾਸਤੇ ਜੇਠੇ ਵਰਗਾ ਹੋਵੇ। ਵਰ ਤੇ ਠੀਕ ਹੈ, ਪਰ ਪਾਤਸ਼ਾਹ ਘਰ ਠੀਕ ਨਹੀਂ, ਮਹਾਰਾਜ ਘਰ ਕੁਝ ਵੱਡਾ ਚਾਹੀਦਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਮਨਸਾ ਦੇਵੀ ਤੂੰ ਆਪਣੀ ਅੱਖਾਂ ਨਾਲ ਵੇਖਦੀ ਹੈ, ਤੂੰ ਦੁਨੀਆ ਦੀ ਅੱਖ ਨਾਲ ਵੇਖ ਰਹੀ ਹੈ, ਮੇਰੀ ਨਜ਼ਰ ਨਾਲ ਵੇਖ, ਜੇਠੇ ਦਾ ਘਰ ਛੋਟਾ ਨਹੀਂ, ਜੇਠੇ ਦਾ ਘਰ ਕੱਲੀ ਕੱਖਾਂ ਦੀ ਛੰਨ ਨਹੀਂ, ਜੇਠੇ ਦਾ ਘਰ ਇੱਕ ਦਿਨ ਇੰਨਾ ਵੱਡਾ ਬਣਨਾ, ਕੁੱਲ ਦੁਨੀਆ ਹੱਥ ਜੋੜ ਕੇ ਕਿਹਾ ਕਰੇਗੀ ਜੇਠੇ ਦੇ ਘਰ ਵਰਗਾ ਕੋਈ ਘਰ ਨਹੀਂ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ।